ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ ਤੇ ਸਾਰੇ ਘਰਾਂ ਵਿੱਚ ਸੁੱਖ ਸ਼ਾਂਤੀ ਬਣੀ ਰਵੇ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਵੀ ਵਕਤ, ਸਮਾਂ, ਘੜੀ। ਜਿਹੜਾ ਵਕਤ ਹੁੰਦਾ ਹੈ ਨਾ, ਇਹ ਬੜਾ ਬਲਵਾਨ ਹੁੰਦਾ ਹੈ। ਇਸ ਵਕਤ ਦੇ ਅੱਗੇ ਵੱਡਿਆਂ ਵੱਡਿਆਂ ਨੂੰ ਵੀ ਝੁਕਣਾ ਪੈ ਜਾਂਦਾ। ਸਮੇਂ ਦੇ ਨਾਲ ਨਾਲ ਜਿਹੜਾ ਵਕਤ ਆ ਨਾ, ਉਹ ਬਦਲਦਾ ਰਹਿੰਦਾ। ਪਹਿਲਾਂ ਵਕਤ ਕੁਛ ਹੋਰ ਹੁੰਦਾ ਹੈ, ਬਚਪਨ ਵਾਲਾ ਵਕਤ ਹੋਰ ਏ, ਜਵਾਨੀ ਵਾਲਾ ਵਕਤ ਹੋਰ ਏ। ਤੇ ਜਿਹੜੀ 40 ਕੁ ਸਾਲ ਦੀ ਉਮਰ ਤੱਕ ਤਾਂ ਬੰਦੇ ਨੂੰ ਕੁਛ ਪਤਾ ਹੀ ਨਹੀਂ ਲੱਗਦਾ, ਉਹ ਆਪਣਾ ਇੰਨਾ ਕੁ ਜ਼ਿਆਦਾ ਬਿਜ਼ੀ ਰਹਿੰਦਾ ਵੀ ਮੈਂ ਆਪਣੇ ਬੱਚੇ ਪਾਲਣੇ ਆ, ਤੇ ਉਹਨੂੰ ਵਕਤ ਜਾਂਦੇ ਦਾ ਪਤਾ ਹੀ ਨਹੀਂ ਲੱਗਦਾ। ਦੁੱਖ ਸੁੱਖ ਵੀ ਜਿਹੜੇ ਆ ਨਾ, ਉਹਨੂੰ ਥੋੜ੍ਹਾ ਜਿਹਾ ਹੰਢਾਉਣ ਦੀ ਉਹਦੇ ਵਿੱਚ ਤਾਕਤ ਹੁੰਦੀ। ਪਰ ਜਿਹੜਾ ਹੁੰਦਾ ਨਾ ਬੁਢਾਪਾ, ਇਹ ਥੋੜ੍ਹਾ ਜਿਹਾ ਤਕਲੀਫਦੇਹ ਹੁੰਦਾ ਆ, ਕਿਉਂਕਿ ਬੁਢਾਪੇ ਦੇ ਵਿੱਚ ਜਿਹੜਾ ਸਾਡਾ ਸਰੀਰ ਹੁੰਦਾ ਆ, ਇਹ ਕਮਜ਼ੋਰ ਹੋ ਜਾਂਦਾ। ਤੇ ਜਦੋਂ ਸਰੀਰ ਕਮਜ਼ੋਰ ਹੋ ਜਾਂਦਾ ਤੇ ਫਿਰ ਅਸੀਂ ਚਾਹੁੰਦੇ ਉਸੇ ਤਰ੍ਹਾਂ ਹੀ ਆ ਵੀ ਸਾਡਾ ਦਿਮਾਗ ਵੀ ਉਸੇ ਤਰ੍ਹਾਂ ਚੱਲਦਾ ਰਹੇ ਤੇ ਜਿਵੇਂ ਅਸੀਂ ਜੀਵਨ ਗੁਜ਼ਾਰਿਆ ਆ, ਉਸੇ ਤੌਰ ਤਰੀਕਿਆਂ ਦੇ ਨਾਲ ਹੀ ਸਾਡੇ ਬੱਚੇ ਵੀ ਅੱਗੇ ਤੁਰਨ। ਪਰ ਇਹ ਸਭ ਕੁਝ ਸੰਭਵ ਨਹੀਂ ਹੁੰਦਾ, ਕਿਉਂਕਿ ਟੈਕਨੋਲੋਜੀ ਬਹੁਤ ਅੱਗੇ ਚੱਲ ਗਈ ਆ। ਤੇ ਇਸ ਕਰਕੇ ਸਾਨੂੰ ਸਮੇਂ ਦੇ ਨਾਲ ਨਾਲ ਆਪਣੇ ਆਪ ਨੂੰ ਢਾਲਣਾ ਪੈਂਦਾ ਆ। ਕੋਈ ਵੀ ਬੰਦਾ ਸਮੇਂ ਦੇ ਵਿੱਚ ਬੰਨ੍ਹਿਆ ਨਹੀਂ ਰਹਿ ਸਕਦਾ, ਕਿਉਂਕਿ ਸਮਾਂ ਜਿਹੜਾ ਆ ਨਾ, ਇਹ ਇੰਨਾ ਤਾਕਤ ਵਾਲਾ ਕਹਿ ਲਓ ਵੀ ਇਹਦੇ ਅੱਗੇ ਵੱਡੇ ਵੱਡੇ ਰਿਸ਼ੀਆਂ ਮੁਨੀਆਂ ਨੂੰ ਵੀ ਝੁਕਣਾ ਪਿਆ। ਸਿਕੰਦਰ ਵਰਗੇ, ਜਿਨ੍ਹਾਂ ਨੇ ਆਪਣੇ ਮਰਨ ਸਮੇਂ ਆਪਣੇ ਜਿਹੜੀ ਉਹਦੀ ਅਰਥੀ ਸੀਗੀ, ਤੇ ਜਿਨ੍ਹਾਂ ਨੇ ਅਰਥੀ ਨੂੰ ਚੁੱਕਣਾ ਸੀ ਜਾਂ ਜਿਹੜੇ ਉਹਦੇ ਘਰ ਦੇ ਮੈਂਬਰ ਸੀ ਜਾਂ ਉਹਦੇ ਜਿਹੜੇ ਪਿਆਰ ਕਰਨ ਵਾਲੇ ਲੋਕ ਸੀਗੇ, ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਆਪਣੇ ਸਲਾਹਕਾਰਾਂ ਨੂੰ ਵੀ ਜਦੋਂ ਮੇਰੀ ਅਰਥੀ ਉੱਠੇ ਨਾ, ਤੇ ਮੇਰੇ ਜਿਹੜੇ ਹੱਥ ਆ, ਮੇਰੇ ਕਫਨ ਤੋਂ ਬਾਹਰ ਕੱਢ ਦਿਓ ਜੀ, ਤਾਂ ਜੋ ਮੈਨੂੰ ਵੀ ਅਹਿਸਾਸ ਹੋਵੇ ਤੇ ਜਿਹੜੀ ਦੁਨੀਆ ਹੈ ਨਾ, ਦੁਨੀਆ ਨੂੰ ਵੀ ਪਤਾ ਲੱਗ ਜੇ ਵੀ ਇਹ ਬੰਦਾ ਇੱਥੇ ਖਾਲੀ ਹੱਥ ਆਇਆ ਤੇ ਖਾਲੀ ਹੱਥ ਜਾਣਾ।
ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਇਹ ਗੱਲ ਕਹਿ ਦਈਏ ਵੀ ਅਸੀਂ ਖਾਲੀ ਹੱਥ ਹੀ ਆਏ ਹਾਂ, ਖਾਲੀ ਹੱਥ ਹੀ ਜਾਣਾ ਤੇ ਅਸੀਂ ਕੋਈ ਕੰਮ ਨਹੀਂ ਕਰਨਾ ਤੇ ਅਸੀਂ ਇੱਥੇ ਸਾਰਾ ਦਿਨ ਵਿਹਲੇ ਬੈਠੇ ਰਹਿਣਾ, ਜਾਂ ਅਸੀਂ ਕੋਈ ਜ਼ਿੰਮੇਵਾਰੀਆਂ ਨਹੀਂ ਨਿਭਾਉਣੀਆਂ, ਜਾਂ ਅਸੀਂ ਕੋਈ ਅੱਗੇ ਨੂੰ ਤਰੱਕੀ ਨਹੀਂ ਕਰਨੀ। ਜਿਵੇਂ ਜਿਵੇਂ ਯੁੱਗ ਬਦਲਦਾ ਜਾਂਦਾ, ਉਵੇਂ ਉਵੇਂ ਤਰੱਕੀਆਂ ਵੱਧਦੀਆਂ ਜਾਂਦੀਆਂ ਤੇ ਇਸ ਤਰੱਕੀ ਦਾ ਵਧਣਾ ਵੀ ਬਹੁਤ ਜ਼ਰੂਰੀ ਆ, ਬਹੁਤ ਲਾਜ਼ਮੀ ਆ। ਕਿਉਂਕਿ ਜਦੋਂ ਆਪਾਂ ਤਰੱਕੀ ਕਰਦੇ ਹਾਂ ਨਾ, ਤੇ ਬਹੁਤ ਸਾਰੇ ਲੋਕ ਹੁੰਦੇ ਆ ਜਿਹੜੇ ਆਪਣੇ ਤੋਂ ਜੈਲਸ ਵੀ ਕਰਨ ਲੱਗ ਜਾਂਦੇ ਆ। ਕਈ ਕੰਮ ਇੱਦਾਂ ਦੇ ਹੁੰਦੇ ਆ ਵੀ ਜਿਹੜਾ ਆਪਣਾ ਕਰਨ ਨੂੰ ਦਿਲ ਕਰਦਾ ਆ, ਉਹ ਦੂਜਿਆਂ ਨੂੰ ਚੰਗੇ ਨਹੀਂ ਲੱਗਦੇ। ਪਰ ਗੱਲ ਇਹ ਆ ਵੀ ਜੇ ਆਪਾਂ ਲੋਕਾਂ ਦੀ ਪਰਵਾਹ ਕਰਦੇ ਰਹੇ ਸਾਰੀ ਉਮਰ, ਤੇ ਲੋਕਾਂ ਨੇ ਕਿਹੜਾ ਕਿਸੇ ਨੇ ਖਾਣ ਨੂੰ ਦੇਣਾ ਆ? ਲੋਕਾਂ ਨੇ ਤਾਂ ਤੁਹਾਨੂੰ ਕੁਝ ਨਹੀਂ ਦੇਖਣਾ। ਲੋਕ ਤਾਂ ਇਹ ਚਾਹੁੰਦੇ ਨੇ, ਮੇਰਾ 60 ਸਾਲ ਦਾ ਤਜਰਬਾ, ਜਿਹਦੇ ਵਿੱਚ ਮੈਨੂੰ ਲੱਗਦਾ ਮੈਂ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਲੋਕਾਂ ਨੂੰ ਮਿਲੀ ਹੋਊਂਗੀ, ਕਿਉਂਕਿ ਐਜ਼ ਏ ਟੀਚਰ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਨਾ, ਤੇ ਆਪਣਾ ਨਾ ਵੱਖ-ਵੱਖ ਲੋਕਾਂ ਦੇ ਨਾਲ ਵਾਹ ਵਾਸਤਾ ਪੈਂਦਾ। ਜਦੋਂ ਆਪਣਾ ਵਾਹ ਵਾਸਤਾ ਪੈਂਦਾ ਤੇ ਆਪਾਂ ਦੁਨੀਆ ਨੂੰ ਵੇਖਦੇ ਹਾਂ ਵੀ ਦੁਨੀਆ ਦੇ ਰੰਗ ਤਮਾਸ਼ੇ ਕੀ ਨੇ, ਤੇ ਉਦੋਂ ਆਪਾਂ ਨੂੰ ਪਤਾ ਲੱਗਦਾ ਵੀ ਬੰਦਾ ਜਿਹੜਾ ਆ ਨਾ, ਉਹ ਦੋ ਮੂੰਹਾਂ ਸੱਪ ਵਰਗਾ ਆ, ਜਿਹਨੂੰ ਦਮੂਹੀ ਕਹਿ ਦਿੰਦੇ ਆ ਨਾ। ਤੇ ਅੱਜ ਕੱਲ੍ਹ ਮੌਸਮ ਵੀ ਉਵੇਂ ਦਾ ਹੀ ਆ ਗਿਆ ਵੀ ਕਹਿੰਦੇ ਜਿਹੜਾ ਦੋ ਮੂੰਹੀ ਹੁੰਦੀ ਨਾ, ਦਮੂਹੀ ਤਾਂ ਹੀ ਕਹਿ ਦਿੰਦੇ ਵੀ ਦੋ ਮੂੰਹਾਂ ਵਾਲੀ, ਉਹਦੇ ਦੋਨਾਂ ਸਾਈਡਾਂ ਤੋਂ ਮੂੰਹ ਹੁੰਦਾ ਆ। ਤੇ ਦੋ ਮੂੰਹੀ ਤੇ ਦੋਗਲਾ ਬੰਦਾ ਸੇਮ ਇੱਕੋ ਜਿਹੇ ਨੇ। ਜਿਹੜਾ ਹੁੰਦਾ ਨਾ ਦੋਗਲਾ ਬੰਦਾ, ਉਹਨੇ ਇੱਧਰ ਦੀ ਗੱਲ ਉੱਧਰ ਤੇ ਉੱਧਰ ਦੀ ਗੱਲ ਇੱਧਰ, ਤੇ ਵਿੱਚ ਵਿਚਾਲੇ ਕੀ ਕਰਨਾ? ਅੱਗ ਲਾਉਣ ਦਾ ਕੰਮ। ਤੇ ਉਹਨੇ ਇੱਧਰ ਉੱਧਰ ਅੱਗ ਲਾਈ ਜਾਣੀ। ਤੁਹਾਨੂੰ ਰਿਸ਼ਤੇਦਾਰੀ 'ਚ ਵੀ ਬਹੁਤ ਬੰਦੇ ਇੱਦਾਂ ਦੇ ਮਿਲ ਜਾਣਗੇ। ਤਕਰੀਬਨ ਰਿਸ਼ਤੇਦਾਰੀ ਵਿੱਚ ਤੁਹਾਨੂੰ 70% ਲੋਕ ਇੱਦਾਂ ਦੇ ਮਿਲਣਗੇ, ਜਿਹੜੇ ਉਹ ਤੁਹਾਡੇ ਘਰ ਦਾ ਹਾਲ ਚਾਲ ਜਾਣਨ ਲਈ ਬੜੇ ਉਤਸੁਕ ਰਹਿੰਦੇ ਆ। ਬੜਾ ਉਹਨਾਂ ਨੂੰ ਰਹਿੰਦਾ ਵੀ ਦੇਖੀਏ ਇਹਨਾਂ ਦੇ ਘਰ 'ਚ ਕੀ ਆ। ਵੀ ਉਹਨਾਂ ਨੂੰ ਇੱਦਾਂ ਲੱਗਦਾ ਹੁੰਦਾ ਨਾ ਦੂਸਰੇ ਬੰਦੇ ਨੂੰ ਵੀ ਜੇ ਮੈਂ ਉਹਦੇ ਘਰ ਦਾ ਮੈਨੂੰ ਥੋੜ੍ਹਾ ਜਿਹਾ ਪਤਾ ਲੱਗ ਜੇ ਤੇ ਮੈਂ ਹੋ ਸਕਦਾ ਮੇਰਾ ਜਿਹੜਾ ਦਰਦ ਆ, ਮੇਰੀ ਜਿਹੜੀ ਤਕਲੀਫ ਆ, ਤੇ ਇਹ ਸ਼ਾਇਦ ਥੋੜ੍ਹੀ ਜਿਹੀ ਘੱਟ ਜੇ। ਪਰ ਇਵੇਂ ਨਹੀਂ ਹੁੰਦਾ, ਕਿਉਂਕਿ ਹਰ ਇਨਸਾਨ ਨੇ ਆਪਣੀ ਆਪਣੀ ਕਿਸਮਤ ਹੰਢਾਉਣੀ ਆ। ਜਦੋਂ ਆਪਾਂ ਜਨਮ ਲੈਂਦੇ ਹਾਂ, ਆਪਾਂ ਨੂੰ ਨਹੀਂ ਪਤਾ ਹੁੰਦਾ ਮੈਂ ਜਨਮ ਝੁੱਗੀ 'ਚ ਲਿਆ ਕਿ ਮੈਂ 500 ਗਜ ਦੀ ਬਣੀ ਹੋਈ ਕੋਠੀ ਵਿੱਚ ਜਨਮ ਲਿਆ ਆ। ਇਨਸਾਨ ਨੂੰ ਇਹ ਨਹੀਂ ਪਤਾ ਹੁੰਦਾ, ਕਿਉਂਕਿ ਇਨਸਾਨ ਜਦ ਜਨਮ ਲੈਂਦਾ ਆ ਤੇ ਚਾਹੇ ਉਹਨੇ ਰਾਜੇ ਦੇ ਘਰ ਲੈ ਲਿਆ, ਚਾਹੇ ਭਿਖਾਰੀ ਦੇ ਘਰ ਲੈ ਲਿਆ, ਉਹਨੂੰ ਉਹੀ ਮਾਪੇ ਚੰਗੇ ਲੱਗਣੇ ਨੇ, ਉਹੀ ਜਿਹੜੇ ਉਹਦੇ ਨਾਲ ਦੇ ਭੈਣ ਭਰਾ ਹੋਣਗੇ, ਉਹ ਚੰਗੇ ਲੱਗਣਗੇ। ਤੇ ਇਸ ਕਰਕੇ ਵੀ ਇਹ ਜਿਹੜੀਆਂ ਪਰਮਾਤਮਾ ਦੀਆਂ ਵਿਧਾਂ ਨਾ, ਇਨਸਾਨ ਉਹਨਾਂ ਨੂੰ ਤੋੜਨਾ ਚਾਹੁੰਦਾ ਆ। ਤੇ ਨਾਲ ਰਲ ਕੇ ਜੰਮਿਆਂ ਦੀ ਵੀ ਕਿਸਮਤ ਇੱਕੋ ਜਿਹੀ ਨਹੀਂ ਹੁੰਦੀ।
ਤੇ ਪਰ ਜੇ ਤੁਹਾਨੂੰ ਕਿਸਮਤ ਇੱਕੋ ਜਿਹੀ ਨਹੀਂ ਹੋ ਸਕਦੀ, ਤੇ ਮਿਹਨਤ ਕਰਦੇ ਰਹੋ, ਮਿਹਨਤ ਕਰਕੇ ਅੱਗੇ ਨਿਕਲਦੇ ਰਹੋ ਤੇ ਜੈਲਸ ਕਰਨ ਵਾਲੇ ਜੈਲਸ ਕਰਦੇ ਰਹਿਣ ਦਿਓ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਇੱਕ ਸੁਭਾਅ ਬਣ ਚੁੱਕਿਆ, ਉਹਨਾਂ ਦੀ ਇੱਕ ਆਦਤ ਬਣ ਚੁੱਕੀ ਆ। ਹਾਲਾਂਕਿ ਮੈਂ ਇੰਨਾ ਨਾ ਇਸ ਚੀਜ਼ ਨੂੰ ਕਦੀ ਉਹ ਨਹੀਂ ਲਿਆ, ਪਰ ਮੈਂ ਜਿਸ ਤਰ੍ਹਾਂ ਹੁਣ ਵੀਡੀਓ ਵੇਖਦੀ ਹਾਂ, ਮੈਂ ਇੱਕ ਭੈਣ ਨੂੰ ਨਾ ਕਿਹਾ ਵੀ ਸੀਗਾ, ਮੈਂ ਕਿਹਾ ਦੇਖੋ ਇਹ ਪ੍ਰੋਬਲਮਸ ਜਿਹੜੀਆਂ ਤੁਸੀਂ, ਮਤਲਬ ਜਿਹੜਾ ਤੁਹਾਡਾ ਤੁਸੀਂ ਲਾਉਂਦੇ ਹੋ ਨਾ ਥੰਬਨੇਲ, ਮਤਲਬ ਜਿਹੜਾ ਤੁਸੀਂ ਆਪਾਂ ਵੀਡੀਓ ਤੇ ਲਿਖਦੇ ਆ ਵੀ ਦੇਖੋ ਇਹ ਪ੍ਰੋਬਲਮਸ ਤਾਂ ਹਰ ਘਰ ਵਿੱਚ ਹੁੰਦੀਆਂ ਨੇ, ਪਰ ਇਹ ਚੀਜ਼ਾਂ ਜੱਗ ਜ਼ਾਹਰ ਕਰਨ ਵਾਲੀਆਂ ਨਹੀਂ ਹੁੰਦੀਆਂ, ਕਿਉਂਕਿ ਬਹੁਤ ਚੀਜ਼ਾਂ ਹੁੰਦੀਆਂ ਨੇ। ਔਰਤ ਨੂੰ ਕਾਹਦੇ ਲਈ, ਜੱਗ ਜਨਨੀ ਨੂੰ ਕਾਹਦੇ ਲਈ ਕਿਹਾ ਗਿਆ ਕਿ ਇਹ ਬੜੇ ਸਬਰ ਵਾਲੀ ਹੈ? ਇਸੇ ਕਰਕੇ ਕਿਹਾ ਗਿਆ ਆ। ਸੋ ਇਸ ਤਰ੍ਹਾਂ ਔਰਤ ਨੂੰ ਹਮੇਸ਼ਾ ਸਬਰ ਵਿੱਚ ਹੀ ਰਹਿਣਾ ਚਾਹੀਦਾ, ਆਪਣੇ ਪਰਿਵਾਰ ਨੂੰ ਸੁਚੱਜੇ ਢੰਗ ਦੇ ਨਾਲ ਅੱਗੇ ਲੈ ਕੇ ਜਾਣਾ ਚਾਹੀਦਾ, ਸਮੇਂ ਦੀ ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਸਮਾਂ ਬੜਾ ਬਲਵਾਨ ਆ। ਸਮੇਂ ਦੀ ਕਦਰ ਕਰੋ, ਪਰਮਾਤਮਾ ਅੱਗੇ ਹਰ ਵੇਲੇ ਇਹ ਅਰਦਾਸ ਕਰਦੇ ਰਹੋ ਕਿ ਪਰਮਾਤਮਾ ਕਦੀ ਵੀ ਜ਼ਿੰਦਗੀ ਦੇ ਵਿੱਚ ਦੁੱਖ ਨਾ ਆਵੇ, ਤੇ ਜੇ ਦੁੱਖ ਆਇਆ ਤੇ ਉਸ ਦੁੱਖ ਨੂੰ ਸਹਿਣ ਦੀ ਤਾਕਤ ਹੋਵੇ, ਉਸ ਦੁੱਖ ਨੂੰ ਸਹਿਣ ਦੀ ਤਾਕਤ ਦੇਵੇ। ਕਿਉਂ ਅਰਦਾਸ ਦੇ ਵਿੱਚ ਕਿਹਾ ਜਾਂਦਾ ਕਿ ਭਾਣਾ ਮੰਨਣ ਦਾ ਬਲ ਬਖਸ਼ਣਾ? ਇਸੇ ਕਰਕੇ ਕਿਹਾ ਜਾਂਦਾ ਨਾ ਵੀ ਪਰਮਾਤਮਾ ਜਿਹੜੀ ਹੁਣ ਪਿੱਛੇ ਫੈਮਿਲੀ ਆ, ਉਹਨੂੰ ਥੋੜ੍ਹਾ ਜਿਹਾ ਕੋਈ ਰੱਬ ਦੇ ਬਿਨਾਂ ਉਹਦਾ ਕੋਈ ਆਸਰਾ ਨਹੀਂ ਰਹਿ ਜਾਂਦਾ ਪਿੱਛੇ। ਰੱਬ ਕਰੇ ਕਦੀ ਵੀ ਕਿਸੇ ਦੇ ਨਾਲ ਕੋਈ ਬੁਰਾ ਨਾ ਹੋਵੇ, ਕੋਈ ਇਨਸਾਨ ਨਹੀਂ ਚਾਹੁੰਦਾ ਹੁੰਦਾ। ਇਸੇ ਕਰਕੇ ਮੈਂ ਅੱਜ ਵਕਤ ਤੇ ਗੱਲ ਕੀਤੀ ਆ ਕਿ ਸਵੇਰੇ ਆਪਾਂ ਹੱਸਦੇ ਖੇਡਦੇ ਹੁੰਦੇ ਹਾਂ ਪਰਿਵਾਰ ਦੇ ਵਿੱਚ, ਤੇ ਆਪਾਂ ਨੂੰ ਘੰਟੇ ਬਾਅਦ, 2 ਘੰਟਿਆਂ ਬਾਅਦ ਕੋਈ ਅਜਿਹਾ ਫੋਨ ਆ ਜਾਂਦਾ ਜਿਹਨੂੰ ਸੁਣ ਕੇ ਤੇ ਆਪਣਾ ਸਰੀਰ ਇੱਕ ਵਾਰੀ ਸੁੰਨ ਹੋ ਜਾਂਦਾ, ਆਪਾਂ ਉਸ ਚੀਜ਼ ਨੂੰ ਸਹਿਣ ਯੋਗ ਨਹੀਂ ਹੁੰਦੇ। ਉਹਨਾਂ ਵਿੱਚ ਕੋਈ ਆਪਣਾ ਭੈਣ ਭਰਾ ਹੋ ਸਕਦਾ, ਕੋਈ ਵੀ ਹੋ ਸਕਦਾ। ਮੇਰੇ ਦੋ ਬ੍ਰਦਰ, ਦੋਨਾਂ ਦੀ ਇੰਗਲੈਂਡ ਦੇ ਵਿੱਚ ਡੈਥ ਹੋਈ, ਦੋਨਾਂ ਦੀ ਡੈੱਡ ਬੋਡੀ ਪੰਜਾਬ ਦੇ ਵਿੱਚ ਨਹੀਂ ਸੀ ਆਈ। ਤੇ ਪਰ ਹੌਲੀ ਹੌਲੀ, ਕਿਉਂਕਿ ਜਿਹੜੇ ਨਾਲ ਦੇ ਜੰਮੇ ਹੁੰਦੇ ਆ, ਉਹਨਾਂ ਦੀ ਤਕਲੀਫ ਬਹੁਤ ਹੁੰਦੀ ਆ। ਜਦੋਂ ਜਿਵੇਂ ਹੁਣ ਸਾਉਣ ਦਾ ਮਹੀਨਾ ਆ, ਤੇ ਬੰਦੇ ਨੂੰ ਹਰ ਦਿਨ ਤਿਉਹਾਰ ਤੇ, ਹਰ ਤਿੱਥ ਤਿਉਹਾਰ ਤੇ ਤੁਹਾਡਾ ਤੁਹਾਡੇ ਭੈਣਾਂ ਭਰਾਵਾਂ ਨਾਲ ਕਿਹੋ ਜਿਹਾ ਬਿਹੇਵ ਸੀਗਾ ਤੇ ਉਹ ਤੁਹਾਨੂੰ ਕਿਸ ਤਰ੍ਹਾਂ ਤੁਹਾਡੇ ਕੋਲ ਆਉਂਦੇ ਜਾਂਦੇ ਸੀ, ਕਿਉਂਕਿ ਜਦੋਂ ਅੱਗੇ ਅੱਗੇ ਕੰਮ ਚੱਲ ਪੈਂਦਾ ਨਾ, ਅੱਗੇ ਫਿਰ ਕੰਮ ਬਹੁਤ ਘੱਟ ਜਾਂਦਾ। ਸਿਰਫ ਉਹੀ ਤੁਹਾਡੇ ਆਪਣੇ ਹੁੰਦੇ ਨੇ, ਮਾਂ ਪਿਓ ਤੇ ਭੈਣ ਭਰਾ, ਭੈਣ ਤੇ ਭਰਾ। ਹੋਰ ਉਸ ਤੋਂ ਅੱਗੇ ਜੇ ਤੁਸੀਂ ਕਹੋਗੇ ਕਿ ਮੇਰਾ ਉਹ ਰਿਸ਼ਤਾ ਓਨੀ ਮਜ਼ਬੂਤੀ ਨਾਲ ਬਣਿਆ ਰਵੇ, ਤੇ ਇਹ ਸੰਭਵ ਨਹੀਂ ਹੋ ਸਕਦਾ ਤੇ ਨਾ ਹੀ ਇਹ ਕਦੇ ਹੁੰਦਾ ਆ। ਅੱਗੋਂ ਤਾਂ ਰਿਸ਼ਤਿਆਂ ਵਿੱਚ ਬਹੁਤ ਕੁੜੱਤਣ ਆ ਜਾਂਦੀ। ਕਹਿੰਦੇ ਨਹੀਂ ਹੁੰਦੇ, ਭੈਣ ਜੰਮੀ ਧੀ ਵਿਸਰੀ ਤੇ ਭੂਆ ਕਿਹਦੇ ਯਾਦ, ਕਿਉਂਕਿ ਇਹ ਰਿਸ਼ਤਾ ਬਹੁਤ ਪਿੱਛੇ ਚਲਿਆ ਜਾਂਦਾ।
ਪਰ ਕੋਈ ਗੱਲ ਨਹੀਂ ਹੁੰਦੀ, ਤੁਸੀਂ ਵੀ ਆਪਣੇ ਦੋਹਤਿਆਂ ਪੋਤਿਆਂ ਵਿੱਚ, ਆਪਣੇ ਪੋਤੇ ਪੋਤੀਆਂ ਵਿੱਚ, ਆਪਣੇ ਦੋਹਤੇ ਦੋਹਤੀਆਂ ਵਿੱਚ ਖੁਸ਼ ਹੁੰਦੇ ਹੋ। ਇਸ ਕਰਕੇ ਤੁਹਾਨੂੰ ਉਹਨਾਂ ਰਿਸ਼ਤਿਆਂ ਦੀ ਫਿਰ ਬਹੁਤੀ ਪਿੱਛੇ ਦੀ ਤਾਂਘ ਵੀ ਨਹੀਂ ਰਹਿ ਜਾਂਦੀ ਤੇ ਤਾਂਘ ਰੱਖਣੀ ਵੀ ਨਹੀਂ ਚਾਹੀਦੀ। ਜਦੋਂ ਅਸੀਂ ਤਾਂਘ ਰੱਖਦੇ ਹਾਂ ਨਾ, ਫਿਰ ਅਸੀਂ ਦੁਖੀ ਹੁੰਦੇ ਹਾਂ। ਕਦੀ ਵੀ ਤਾਂਘ ਨਾ ਰੱਖੋ। ਉਹ ਜਿਹੜੇ ਰਿਸ਼ਤੇ ਜਿਸ ਤਰੀਕੇ ਨਾਲ ਤੁਹਾਡੇ ਨਾਲ ਚੱਲਦੇ ਨੇ, ਉਹਨਾਂ ਰਿਸ਼ਤਿਆਂ ਨੂੰ ਉਸੇ ਤਰੀਕੇ ਨਾਲ ਹੀ ਚੱਲਣ ਦਿਓ। ਤੇ ਬਸ ਇੱਦਾਂ ਦੀਆਂ ਗੱਲਾਂ ਹੁੰਦੀਆਂ ਵੀ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਵਕਤ ਆ ਨਾ, ਵਕਤ ਦੇ ਨਾਲ ਨਾਲ ਸਾਨੂੰ ਬਹੁਤ ਕੁਛ ਸਹਿਣਾ ਪੈਂਦਾ ਤੇ ਵਕਤ ਦੇ ਨਾਲ ਨਾਲ ਸਾਨੂੰ ਬਹੁਤ ਸਬਰ ਕਰਨਾ ਪੈਂਦਾ ਤੇ ਵਕਤ ਨੇ ਅੱਗੇ ਅੱਗੇ ਚੱਲਦੇ ਜਾਣਾ ਆ ਤੇ ਵਕਤ ਬੜੀ ਤੇਜ਼ੀ ਨਾਲ ਜਾ ਰਿਹਾ। ਮੈਨੂੰ ਭਾਈ ਵੀਰ ਸਿੰਘ ਦੀਆਂ ਦੋ ਸਤਰਾਂ ਯਾਦ ਆ ਗਈਆਂ ਵਕਤ ਤੋਂ। ਭਾਈ ਵੀਰ ਸਿੰਘ ਦੀ ਮੈਂ ਕਿਤਾਬ ਪੜ੍ਹਦੀ ਹੁੰਦੀ ਸੀਗੀ ਤੇ ਉਹਦੇ ਵਿੱਚ ਨਾ ਉਹਨਾਂ ਦੀ ਇਹ ਬੜੀ ਕੋਈ ਕਵਿਤਾ ਜਿਹੜੀ ਸੀਗੀ ਨਾ, ਬਹੁਤ ਜ਼ਿਆਦਾ ਪਾਪੂਲਰ ਸੀਗੀ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਕਿਉਂਕਿ ਜਿਹੜਾ ਸਮਾਂ ਆ ਨਾ, ਇਹਨੇ ਤੁਰੇ ਜਾਣਾ, ਦਿਨ ਚੜ੍ਹਿਆ, ਰਾਤ ਪੈ ਜਾਣੀ, ਰਾਤ ਤੋਂ ਬਾਅਦ ਅਗਲੀ ਸੁਬਾਹ ਆ ਜਾਣੀ। ਇਸੇ ਤਰ੍ਹਾਂ ਕਰਦਿਆਂ ਦਿਨ, ਮਹੀਨੇ, ਸਾਲ ਤੇ ਦਹਾਕੇ ਕਦੋਂ ਨਿਕਲ ਗਏ ਸਾਡੀ ਜ਼ਿੰਦਗੀ ਦੇ, ਸਾਨੂੰ ਕੁਝ ਵੀ ਪਤਾ ਨਹੀਂ ਲੱਗਿਆ। ਪਰ ਸਾਡੀ ਜ਼ਿੰਦਗੀ, ਸਾਡੀ ਤੰਦਰੁਸਤੀ ਤਾਂ ਹੀ ਵਧੀਆ ਰਹੂਗੀ ਜੇ ਅਸੀਂ ਜ਼ਿੰਦਗੀ ਦੇ ਵਿੱਚ ਵਧੀਆ ਵਧੀਆ ਰਹਾਂਗੇ। ਆਪਣੀ ਜ਼ਿੰਦਗੀ ਨੂੰ ਕਦੇ ਵੀ ਕਿਸੇ ਦੇ ਨਾਲ ਕੰਪੇਅਰ ਨਾ ਕਰੋ। ਜਿੱਦਾਂ ਦਾ ਵੀ ਕੋਈ ਹੈਗਾ ਆ, ਜਿਹੜਾ ਤੁਹਾਨੂੰ ਪਸੰਦ ਕਰਦਾ, ਉਹਨੂੰ ਤੁਸੀਂ ਪਸੰਦ ਕਰੋ। ਜਿਹੜਾ ਤੁਹਾਨੂੰ ਪਸੰਦ ਨਹੀਂ ਕਰਦਾ ਤੇ ਤੁਸੀਂ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਇਗਨੋਰ ਕਰ ਦਿਓ। ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ ਵੀ ਮਾੜਾ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ। ਮੇਰਾ ਕਹਿਣ ਦਾ ਮਤਲਬ ਇਹ ਆ ਵੀ ਰਿਸ਼ਤਿਆਂ ਵਿੱਚ ਤਰੇੜਾਂ ਨਾ ਪਾਓ, ਕੋਈ ਜ਼ਰੂਰਤ ਨਹੀਂ ਹੁੰਦੀ। ਮੈਂ ਇਹ ਗੱਲਾਂ ਅੱਜ ਤਾਂ ਕੀਤੀਆਂ, ਮੇਰੇ ਨਾਲ ਨਾ ਅਸੀਂ ਇੱਥੇ ਤੀਆਂ ਦਾ ਪ੍ਰੋਗਰਾਮ ਮਨਾਇਆ ਤੇ ਉੱਥੇ ਬਹੁਤ ਸਾਰੀਆਂ ਲੇਡੀਜ਼ ਸੀਗੀਆਂ ਤੇ ਜਿਨ੍ਹਾਂ ਦੇ ਵਿੱਚ ਜਿਵੇਂ ਨਾ ਲੇਡੀਜ਼ ਨੂੰ ਆਪਣਾ ਦੁੱਖ ਦਰਦ ਵੰਡਾਉਣ ਦਾ ਹੋ ਜਾਂਦਾ ਵੀ ਇੱਕ ਦੋ ਦਿਨ ਅਸੀਂ ਸਾਈਡ 'ਤੇ ਜਾ ਕੇ ਆਪਣਾ ਦੁੱਖ ਦਰਦ, ਤੇ ਜਦੋਂ ਆਪਾਂ ਵੱਖ-ਵੱਖ ਤਰ੍ਹਾਂ ਦੀਆਂ ਰਾਵਾਂ ਸੁਣਦੇ ਹਾਂ ਨਾ, ਵੀ ਭੈਣਾਂ ਭਰਾਵਾਂ ਬਾਰੇ, ਆਪਦੇ ਬੱਚਿਆਂ ਬਾਰੇ, ਧੀਆਂ ਪੁੱਤਾਂ ਬਾਰੇ, ਅੱਗੋਂ ਅੱਗੋਂ ਦੀ ਜਿਵੇਂ ਸਾਡੀ ਜ਼ਿੰਮੇਵਾਰੀ ਹੁੰਦੀ ਆ ਨਾ, ਜਦੋਂ ਉਹਨਾਂ ਨੂੰ ਸੁਣਦੇ ਹਾਂ ਨਾ, ਤੇ ਫਿਰ ਸਾਨੂੰ ਪਤਾ ਲੱਗਦਾ ਵੀ ਅਸੀਂ ਤਾਂ ਜ਼ਿੰਦਗੀ 'ਚ ਬੜੇ ਖੁਸ਼ਹਾਲ ਹਾਂ, ਪਰਮਾਤਮਾ ਨੇ ਸਾਨੂੰ ਤਾਂ ਬੜੇ ਚੰਗੇ ਤਰੀਕੇ ਨਾਲ ਰੱਖਿਆ ਹੋਇਆ ਇਸ ਹਿਸਾਬ ਨਾਲ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ। ਇੱਥੇ ਦੁੱਖ ਸੁੱਖ ਚੱਲਦੇ ਰਹਿਣੇ ਨੇ ਤੇ ਇਹ ਜ਼ਿੰਦਗੀ ਨੂੰ ਜਿੰਦਾਬਾਦ ਕਰਕੇ ਹੰਢਾਓ ਤੇ ਕਦੀ ਵੀ ਜ਼ਿੰਦਗੀ ਦੇ ਵਿੱਚ ਨਾ ਡੋਲੋ। ਤੇ ਸਭ ਤੋਂ ਵੱਡੀ ਗੱਲ, ਸਮੇਂ ਦੀ ਕਦਰ ਕਰੋ। ਸਮਾਂ ਬਹੁਤ ਬਲਵਾਨ ਆ, ਸਮੇਂ ਦੀ ਕਦਰ ਕਰੋ। ਜਿਹੜਾ ਬੰਦਾ ਸਮੇਂ ਦੀ ਕਦਰ ਕਰਦਾ ਤੇ ਉਹ ਜ਼ਿੰਦਗੀ ਦੇ ਵਿੱਚ ਕਦੀ ਵੀ ਨਹੀਂ ਡੋਲਦਾ। ਹਮੇਸ਼ਾ ਪਰਮਾਤਮਾ ਦਾ ਓਟ ਆਸਰਾ ਲਵੋ, ਉਸ ਪਰਮਾਤਮਾ ਦੇ ਅੱਗੇ ਆਪਣਾ ਸੀਸ ਹਰ ਵੇਲੇ ਝੁਕਾਉਂਦੇ ਰਹੋ, ਆਪਣੀ ਅਰਦਾਸ ਹਰ ਵੇਲੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਰੱਖੋ ਕਿ ਮੇਰੀ ਤੇਰੇ ਅੱਗੇ ਇਹ ਅਰਦਾਸ ਆ, ਤੇ ਪਰਮਾਤਮਾ ਸਾਰੀਆਂ ਅਰਦਾਸਾਂ ਨੂੰ ਬੂਰ ਵੀ ਪਾਉਂਦਾ। ਮੈਂ ਤਾਂ ਆਪਣੀ ਜ਼ਿੰਦਗੀ ਦੇ ਜਿੰਨੇ ਤਜਰਬੇ ਆ ਨਾ, ਸਾਰੇ ਤੁਹਾਡੇ ਨਾਲ ਸਾਂਝੇ ਕਰਦੀ ਹਾਂ। ਮੈਨੂੰ ਬੜਾ ਹੀ ਵਧੀਆ ਲੱਗਦਾ ਤੇ ਕਮੈਂਟ ਵੀ ਬਹੁਤ ਹੀ ਸੋਹਣੇ ਆਉਂਦੇ। ਮੇਰਾ ਜੀਅ ਕਰਦਾ ਹੁੰਦਾ ਕਈ ਵਾਰੀ ਅਗਲੀ ਵੀਡੀਓ ਦੇ ਵਿੱਚ ਮੈਂ ਕਮੈਂਟ ਬੋਲਾਂ, ਪਰ ਮਜਬੂਰੀ ਹੈ ਕਿ ਮੇਰੇ ਕੋਲੋਂ ਨਾ ਜਲਦੀ ਇਹ ਸਿਟਿੰਗ ਵਾਲੀ ਵੀਡੀਓ ਬਣਾਈ ਨਹੀਂ ਜਾਂਦੀ। ਮੈਨੂੰ ਕਈਆਂ ਭੈਣਾਂ ਨੇ ਕਿਹਾ ਸੀਗਾ ਕਿ ਆਂਟੀ, ਸਾਨੂੰ ਤੁਹਾਡੇ ਵਿਚਾਰ ਬਹੁਤ ਸੋਹਣੇ ਲੱਗਦੇ ਆ, ਜਿਵੇਂ ਐਂ ਲੱਗਦਾ ਆਪਾਂ ਸਾਹਮਣੇ ਬੈਠ ਕੇ ਇੱਕ ਦੂਸਰੇ ਨਾਲ ਗੱਲਾਂ ਕਰ ਰਹੇ ਹਾਂ। ਤੇ ਮੇਰੀਆਂ ਧੀਆਂ ਯੂਟਿਊਬ ਫੈਮਿਲੀ ਬਹੁਤ ਪਿਆਰ ਕਰਦੀਆਂ ਨੇ। ਮੈਂ ਕਹਿੰਦੀ ਕਿ ਉਸ ਦਿਨ ਤੋਂ ਨਾ ਸਾਡੇ ਇੰਝ ਕਹਿ ਲਓ ਵੀ ਜਿਵੇਂ ਚਿਹਰੇ 'ਤੇ ਕੋਈ ਵੱਖਰਾ ਹੀ ਨੂਰ ਹੈ, ਵੀ ਬੜਾ ਚੰਗਾ ਲੱਗਦਾ ਜਦੋਂ ਅਸੀਂ ਯੂਟਿਊਬ ਫੈਮਿਲੀ ਦੇ ਨਾਲ ਕਮੈਂਟਾਂ ਰਾਹੀਂ ਗੱਲਾਂ ਕਰਦੇ ਹਾਂ ਤੇ ਬੜਾ ਹੀ ਵਧੀਆ ਲੱਗਦਾ। ਤੇ ਕਿਰਪਾ ਕਰਕੇ ਕਿਸੇ ਦਾ ਦਿਲ ਨਾ ਦੁਖਾਇਆ ਕਰੋ, ਜਿੱਦਾਂ ਵੀ ਰਿਸ਼ਤੇ ਨਿਭਦੇ ਆ ਨਿਭਾ ਲਿਆ ਕਰੋ। ਕੋਈ ਗੱਲ ਨਹੀਂ, ਕਈ ਵਾਰੀ ਖੱਟੇ ਮਿੱਠੇ ਪਲ ਆ ਜਾਂਦੇ ਨੇ ਜ਼ਿੰਦਗੀ ਦੇ ਵਿੱਚ, ਤੇ ਕਿਸੇ ਨੂੰ ਬੁਰਾ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਜੇ ਆਪਾਂ ਕਿਸੇ ਨੂੰ ਫਿੱਕਾ ਬੋਲਾਂਗੇ ਤੇ ਆਪਣੇ ਸਰੀਰ ਨੇ, ਕਿਉਂਕਿ ਆਪਣੇ ਸਰੀਰ ਦੀ ਜਿਹੜੀ ਸੋਚ ਆ, ਆਪਣੀ ਸੋਚ ਨੂੰ ਆਪਾਂ ਪੋਜ਼ੀਟਿਵ ਹੀ ਰੱਖਣਾ। ਫਿਰ ਜੇ ਆਪਾਂ ਨੈਗੇਟਿਵ ਸੋਚਾਂਗੇ, ਸਾਰਾ ਦਿਨ ਨੈਗੇਟਿਵ ਸੋਚਦੇ ਰਹਾਂਗੇ ਤੇ ਬਿਮਾਰੀਆਂ ਦੇ ਨਾਲ ਘਿਰ ਜਾਂਗੇ। ਹਮੇਸ਼ਾ ਉਹ ਬੰਦਾ ਬਿਮਾਰੀਆਂ ਦੇ ਨਾਲ ਘਿਰਦਾ ਜਿਸ ਬੰਦੇ ਦੀ ਸੋਚ ਨੈਗੇਟਿਵ ਹੁੰਦੀ, ਜਾਂ ਜਿਹੜਾ ਬੰਦਾ ਹਰ ਵੇਲੇ ਪੈਸਾ ਪੈਸਾ ਕਰਦਾ, ਉਹ ਬੰਦਾ ਬਿਮਾਰੀਆਂ ਦੇ ਨਾਲ ਘਿਰ ਜਾਂਦਾ ਤੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਲੈਂਦਾ। ਇਸ ਕਰਕੇ ਜ਼ਿੰਦਗੀ ਨੂੰ ਜਿੰਦਾਬਾਦ ਰੱਖੋ। ਪੈਸਾ ਜ਼ਿੰਦਗੀ ਲਈ ਬਹੁਤ ਜ਼ਰੂਰੀ ਆ, ਪਰ ਇੰਨਾ ਜ਼ਰੂਰੀ ਨਹੀਂ ਕਿ, ਇੰਨਾ ਜ਼ਰੂਰੀ ਹੈ ਕਿ ਸਾਡੀਆਂ ਲੋੜਾਂ ਨੂੰ ਪੂਰਾ ਕਰ ਸਕੇ, ਸਾਨੂੰ ਕਿਸੇ ਦੇ ਅੱਗੇ ਹੱਥ ਨਾ ਅੱਡਣੇ ਪੈਣ, ਪਰ ਇੰਨਾ ਵੀ ਜ਼ਰੂਰੀ ਨਹੀਂ ਕਿ ਉਸ ਪੈਸੇ ਦੀ ਕੋਈ ਕਦਰ ਨਾ ਕਰੇ। ਕਦਰ ਤੋਂ ਫਿਰ ਗੱਲ ਸਮੇਂ 'ਤੇ ਆ ਗਈ, ਤੇ ਇਸ ਕਰਕੇ ਸਮਾਂ ਬੜਾ ਬਲਵਾਨ ਆ। ਤੇ ਅੱਜ ਆਪਾਂ ਵਕਤ 'ਤੇ ਹੀ ਗੱਲ ਕੀਤੀ ਆ ਵੀ ਵਕਤ ਦੀ ਕਦਰ ਕਰੋ। ਵਕਤ ਪਰਮਾਤਮਾ ਨੇ ਆਪਣੇ 'ਤੇ ਚੰਗਾ ਹੀ ਲਿਆਂਦਾ। ਜੇ ਉਹਨੇ ਆਪਾਂ ਨੂੰ ਇਸ ਦੁਨੀਆ ਵਿੱਚ ਇੰਨੇ ਕਿੰਨੇ ਕੀੜੇ ਮਕੌੜੇ ਨੇ, ਕਿੰਨੇ ਜਾਨਵਰ ਪੰਛੀ ਨੇ ਜਿਹੜੇ ਬੋਲ ਨਹੀਂ ਸਕਦੇ, ਜਿਹੜੇ ਇੱਕ ਦੂਸਰੇ ਦੇ ਨਾਲ ਗੱਲਾਂ ਨਹੀਂ ਕਰ ਸਕਦੇ, ਪਰ ਫਿਰ ਵੀ ਉਹ ਕਿੰਨੇ ਖੁਸ਼ਹਾਲ ਨੇ। ਤੇ ਇਸ ਕਰਕੇ ਜ਼ਿੰਦਗੀ ਨੂੰ ਹਮੇਸ਼ਾ ਖੁਸ਼ਹਾਲ ਰੱਖੋ। ਤੇ ਧੰਨਵਾਦ ਜੀ। ਜੇਕਰ ਕੋਈ ਵੱਧ ਘੱਟ ਸ਼ਬਦ ਬੋਲਿਆ ਹੋਵੇ ਤਾਂ ਉਹਦੇ ਲਈ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ, ਤੇ ਮੇਰੇ ਭੈਣ ਭਰਾ ਮੈਨੂੰ ਮਾਫ ਕਰ ਦਿੰਦੇ ਆ। ਤੇ ਬੜੇ ਸੋਹਣੇ ਕਮੈਂਟ ਤੁਸੀਂ ਦਿੰਦੇ ਹੋ ਤੇ ਮੇਰਾ ਮਨ ਤਨ ਐਂ ਖੁਸ਼ੀ ਨਾਲ ਖਿੜ ਜਾਂਦਾ ਵੀ ਮੇਰੇ ਬੱਚੇ, ਚਲੋ ਬਹੁਤ ਚੰਗੀ ਗੱਲ ਆ ਕਿ ਇੰਨਾ ਪਿਆਰ ਕਰਦੇ ਆ। ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਵੀ ਜ਼ਰੂਰ ਦਿਆ ਕਰਾਂਗੇ, ਪਰ ਹਜੇ ਥੋੜ੍ਹੀ ਜਿਹੀ ਆਪਾਂ ਨੂੰ ਟਾਈਮ ਦੀ ਪ੍ਰੋਬਲਮ ਹੁੰਦੀ ਆ, ਕਿਉਂਕਿ ਮੇਰੇ ਕੋਲ ਇੱਥੇ ਛੋਟੇ ਬੱਚੇ ਨੇ ਤੇ ਉਹਨਾਂ ਦਾ ਕਰਕੇ ਮੈਨੂੰ ਟਾਈਮ ਦੀ ਬੜੀ ਪ੍ਰੋਬਲਮ ਹੋ ਜਾਂਦੀ, ਜਿਵੇਂ ਦੋ ਤਿੰਨ ਟਾਈਮ ਖਾਣਾ ਬਣਾਉਣਾ, ਇਸ ਤਰ੍ਹਾਂ ਕਰਕੇ ਨਾ ਥੋੜ੍ਹਾ ਜਿਹਾ ਹੋ ਜਾਂਦਾ। ਤੇ ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।